ਕੀ ਨਾਮ ਹੈ ਜੀ ਔਰ ਕੀ ਗੱਲ?
ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੂਬਾ ਮੀਤ ਪ੍ਰਧਾਨ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਆਪ ਸਰਕਾਰ ਦੀ ਕੋਈ ਰੈਲੀ ਹੋ ਰਹੀ ਆ, ਉਹਦੇ 'ਚ ਉਹ ਸਰਕਾਰੀ ਮਸ਼ੀਨਰੀ ਦਾ ਘੱਟ ਤੋਂ ਘੱਟ ਪ੍ਰਯੋਗ ਕਰੇ, ਉੱਥੇ ਪ੍ਰਾਈਵੇਟ ਮਸ਼ੀਨਰੀ ਲੈ ਕੇ ਜਾਵੇ, ਕਿਉਂਕਿ ਇਹਨਾਂ ਨੇ ਜਿਹੜੀਆਂ ਸਾਡੇ ਸਰਕਾਰੀ ਬੱਸਾਂ ਵਿੱਚ ਅਠਾਰਾਂ ਕੈਟਾਗਰੀਆਂ ਫ੍ਰੀ ਸਫ਼ਰ ਕਰਦੀਆਂ, ਉਹਨਾਂ ਨੂੰ ਇਹ ਰੈਲੀ ਦੇ ਜਿਵੇਂ ਬੱਸਾਂ ਲੈ ਕੇ ਜਾਂਦੇ ਆ, ਉਹਦੇ ਕਰਕੇ ਜਿਹੜੇ ਅਠਾਰਾਂ ਕੈਟਾਗਰੀ ਫ੍ਰੀ ਸਫ਼ਰ ਕਰਦੀਆਂ, ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਇਹ ਸਰਕਾਰੀ ਮਸ਼ੀਨਰੀ ਨੂੰ ਘੱਟ ਤੋਂ ਘੱਟ ਰੈਲੀਆਂ ਤੇ ਉਹਨਾਂ ਦਾ ਪ੍ਰਯੋਗ ਕਰੇ ਤੇ ਜਿਹੜੀ ਆਮ ਜਨਤਾ ਨੇ ਸਹੂਲਤ ਦਿੱਤੀ ਆ, ਉਹਨਾਂ ਨੂੰ ਵੱਧ ਬੈਨੀਫਿਟ ਹੋ ਸਕੇ।
ਬਹੁਤ ਆ ਚਿੱਟੀ ਆ।
ਕਿਹਾ ਜਾ ਰਿਹਾ ਅੱਜ ਵੀ ਕੁਝ ਬੱਸਾਂ ਜਿਹੜੀਆਂ ਸਰਕਾਰ ਨੇ ਮੰਗੀਆਂ, ਕਿੰਨੀਆਂ ਮੰਗੀਆਂ ਉਹ ਵੀ?
ਬੱਸਾਂ ਕੱਲ੍ਹ ਦੀਆਂ ਮੰਗੀਆਂ ਹੋਈਆਂ ਜੀ। ਕੱਲ੍ਹ ਜਿਹੜੀ ਖੰਨੇ ਆਪ ਸਰਕਾਰ ਦੀ ਰੈਲੀ ਆ, ਉਹਦੇ 'ਚ ਤੀਹ ਬੱਸਾਂ ਫਰੀਦਕੋਟ ਡਿਪੂ ਦੀਆਂ ਗਈਆਂ ਹੋਈਆਂ ਜੀ। ਤੇ ਜਿਹੜੀ ਸਵੇਰੇ ਸ਼ੇਰੋ ਰੈਲੀ ਹੋ ਰਹੀ ਆ ਜੀ, ਉਹਦੇ 'ਚ ਆਰਟੀਓ ਦਫ਼ਤਰ ਵੱਲੋਂ ਜਾਣਕਾਰੀ ਸੁਣਨ 'ਚ ਆਈ, ਹਲੇ ਲਿਸਟ ਨਹੀਂ ਬਾਹਰ ਆਈ, ਉਹਦੇ 'ਚ ਸੁਣਨ 'ਚ ਆ ਰਿਹਾ ਕਿ ਸੱਤਰ ਤੋਂ ਅੱਸੀ ਬੱਸਾਂ ਫਰੀਦਕੋਟ ਡਿਪੂ ਦੀਆਂ ਮੰਗੀਆਂ ਗਈਆਂ। ਟੋਟਲ ਇੱਕ ਸੌ ਚਾਰ ਬੱਸਾਂ ਫਰੀਦਕੋਟ ਡਿਪੂ ਕੋਲ, ਜਿਹਦੇ 'ਚ ਕੁਝ ਮਿੰਨੀ ਬੱਸਾਂ ਨੇ ਤੇ ਕੁਝ ਚਿੱਟੀਆਂ ਜੋ ਕਿ ਬਾਹਰ ਲੰਮੇ ਰੂਟ ਤੇ ਨਹੀਂ ਜਾਣ ਵਾਲੀ ਲੋਕਲ ਬੱਸਾਂ ਨੇ, ਉਹ ਉਹਨਾਂ ਨੂੰ ਪਾ ਕੇ ਇੱਕ ਸੌ ਟੋਟਲ ਚਾਰ ਬੱਸਾਂ। ਜਿਵੇਂ ਮੰਨ ਲਓ ਸੱਤਰ ਸੱਤਰ ਤੋਂ ਅੱਸੀ ਬੱਸਾਂ ਮੰਗ ਰਹੇ ਆ, ਤੀਹ ਗਈਆਂ ਹੀ ਹੈ, ਇਹ ਪੂਰੀਆਂ ਬੱਸਾਂ ਹੋਈਆਂ। ਇਹ ਜੇ ਮੰਨ ਲਓ ਜ਼ਿਆਦਾ ਬੱਸਾਂ ਮੰਗਦੇ ਆ, ਸਾਨੂੰ ਦੂਸਰੇ ਡਿਪੂ ਤੋਂ ਮੰਗਣੀਆਂ ਪੈ ਰਹੀਆਂ, ਕਿ ਆਮ ਜਨਤਾ ਨੂੰ ਇਹਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ।
ਟਰਾਂਸਪੋਰਟ ਵਿਭਾਗ ਦਾ ਕਿੰਨਾ ਨੁਕਸਾਨ ਹੁੰਦਾ ਜੇਕਰ ਬੱਸਾਂ ਇਹ ਜਾਂਦੀਆਂ?
ਇਹ ਜੇ ਫਰੀਦਕੋਟ ਡਿਪੂ ਦਾ ਲਾਇਆ ਜਾਵੇ ਤੇ ਡੇਲੀ ਦਾ ਜਿਵੇਂ ਮੰਨ ਲਓ ਤੀਹ ਗੱਡੀਆਂ ਦੇ ਜਿਵੇਂ ਗਈਆਂ, ਇਹ ਤੋਂ ਸੱਤ ਤੋਂ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਤੇ ਜੇ ਆਪਾਂ ਪੂਰੇ ਪੰਜਾਬ ਦਾ ਲਾਇਆ, ਸਤਾਈ ਡਿਪੂ ਹੈ, ਕੁਝ ਡਿਪੂਆਂ 'ਚ ਵਾਧੂ ਮੰਗੀ ਗਈਆਂ, ਇਹ ਚਾਰ ਤੋਂ ਪੰਜ ਕਰੋੜ ਦਾ ਡੇਲੀ ਨੁਕਸਾਨ ਹੈ ਜੀ।
ਕੀ ਕਹਿਣਾ ਚਾਹੁੰਦੇ?
ਅਪੀਲ ਸਰਕਾਰ ਨੂੰ ਇਹੀ ਹੈ ਜੀ ਕਿ ਸਰਕਾਰੀ ਮਸ਼ੀਨਰੀ ਦਾ ਘੱਟ ਤੋਂ ਘੱਟ ਰੈਲੀਆਂ 'ਚ ਪ੍ਰਯੋਗ ਕਰੋ, ਕਿਉਂਕਿ ਜਦੋਂ ਆਪ ਸਰਕਾਰ ਸੱਤਾ ਆਉਣ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਬੜੀਆਂ ਵੱਡੀਆਂ ਵੱਡੀਆਂ ਬਾਹਾਂ ਕੱਢ ਕੇ ਗੱਲ ਕਹੀ ਸੀ ਕਿ ਅਸੀਂ ਕਦੀ ਵੀ ਮਸ਼ੀਨਰੀ ਦਾ, ਸਰਕਾਰੀ ਮਸ਼ੀਨਰੀ ਦਾ ਪ੍ਰਯੋਗ ਨਹੀਂ ਕਰਾਂਗੇ ਰੈਲੀਆਂ 'ਚ, ਲੋਕੀ ਆਪ ਮੁਹਾਰੇ ਆਉਣਗੇ। ਪਰ ਉਸ ਦੇ ਉਲਟੀ ਕਿ ਜਿੰਨਾ ਪ੍ਰਯੋਗ ਹੋ ਰਿਹਾ, ਲੋਕੀ ਆਪ ਤਾਂ ਜਾ ਨਹੀਂ ਰਹੇ ਆਪਦੀਆਂ ਵਾਹੀਕਲਾਂ ਤੇ, ਸਰਕਾਰੀ ਮਸ਼ੀਨਰੀ ਦਾ ਪ੍ਰਯੋਗ ਕਰਕੇ ਤੇ ਪ੍ਰਾਈਵੇਟ ਨੂੰ ਬੈਨੀਫਿਟ ਦਿੱਤਾ ਜਾ ਰਿਹਾ ਹੈ ਜੀ।
ਬਹੁਤ ਆ ਚਿੱਟੀ ਆ।
ਉਹਦੇ 'ਚ ਆਰਟੀਓ ਦਫ਼ਤਰ ਵੱਲੋਂ ਜਾਣਕਾਰੀ ਸੁਣਨ 'ਚ ਆਈ, ਹਲੇ ਲਿਸਟ ਨਹੀਂ ਬਾਹਰ ਆਈ, ਉਹਦੇ 'ਚ ਸੁਣਨ 'ਚ ਆ ਰਿਹਾ ਕਿ ਸੱਤਰ ਤੋਂ ਅੱਸੀ ਬੱਸਾਂ ਫਰੀਦਕੋਟ ਡਿਪੂ ਦੀਆਂ ਮੰਗੀਆਂ ਗਈਆਂ। ਟੋਟਲ ਇੱਕ ਸੌ ਚਾਰ ਬੱਸਾਂ ਫਰੀਦਕੋਟ ਡਿਪੂ ਕੋਲ, ਜਿਹਦੇ 'ਚ ਕੁਝ ਮਿੰਨੀ ਬੱਸਾਂ ਨੇ ਤੇ ਕੁਝ ਚਿੱਟੀਆਂ ਜੋ ਕਿ ਬਾਹਰ ਲੰਮੇ ਰੂਟ ਤੇ ਨਹੀਂ ਜਾਣ ਵਾਲੀ ਲੋਕਲ ਬੱਸਾਂ ਨੇ, ਉਹ ਉਹਨਾਂ ਨੂੰ ਪਾ ਕੇ ਇੱਕ ਸੌ ਟੋਟਲ ਚਾਰ ਬੱਸਾਂ। ਜਿਵੇਂ ਮੰਨ ਲਓ ਸੱਤਰ ਸੱਤਰ ਤੋਂ ਅੱਸੀ ਬੱਸਾਂ ਮੰਗ ਰਹੇ ਆ, ਤੀਹ ਗਈਆਂ ਹੀ ਹੈ, ਇਹ ਪੂਰੀਆਂ ਬੱਸਾਂ ਹੋਈਆਂ। ਇਹ ਜੇ ਮੰਨ ਲਓ ਜ਼ਿਆਦਾ ਬੱਸਾਂ ਮੰਗਦੇ ਆ, ਸਾਨੂੰ ਦੂਸਰੇ ਡਿਪੂ ਤੋਂ ਮੰਗਣੀਆਂ ਪੈ ਰਹੀਆਂ, ਕਿ ਆਮ ਜਨਤਾ ਨੂੰ ਇਹਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ।
ਟਰਾਂਸਪੋਰਟ ਵਿਭਾਗ ਦਾ ਕਿੰਨਾ ਨੁਕਸਾਨ ਹੁੰਦਾ ਜੇਕਰ ਬੱਸਾਂ ਇਹ ਜਾਂਦੀਆਂ?
ਇਹ ਜੇ ਫਰੀਦਕੋਟ ਡਿਪੂ ਦਾ ਲਾਇਆ ਜਾਵੇ ਤੇ ਡੇਲੀ ਦਾ ਜਿਵੇਂ ਮੰਨ ਲਓ ਤੀਹ ਗੱਡੀਆਂ ਦੇ ਜਿਵੇਂ ਗਈਆਂ, ਇਹ ਤੋਂ ਸੱਤ ਤੋਂ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਤੇ ਜੇ ਆਪਾਂ ਪੂਰੇ ਪੰਜਾਬ ਦਾ ਲਾਇਆ, ਸਤਾਈ ਡਿਪੂ ਹੈ, ਕੁਝ ਡਿਪੂਆਂ 'ਚ ਵਾਧੂ ਮੰਗੀ ਗਈਆਂ, ਇਹ ਚਾਰ ਤੋਂ ਪੰਜ ਕਰੋੜ ਦਾ ਡੇਲੀ ਨੁਕਸਾਨ ਹੈ ਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ, ਅਪੀਲ?
ਅਪੀਲ ਸਰਕਾਰ ਨੂੰ ਇਹੀ ਹੈ ਜੀ ਕਿ ਸਰਕਾਰੀ ਮਸ਼ੀਨਰੀ ਦਾ ਘੱਟ ਤੋਂ ਘੱਟ ਰੈਲੀਆਂ 'ਚ ਪ੍ਰਯੋਗ ਕਰੋ, ਕਿਉਂਕਿ ਜਦੋਂ ਆਪ ਸਰਕਾਰ ਸੱਤਾ ਆਉਣ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਬੜੀਆਂ ਵੱਡੀਆਂ ਵੱਡੀਆਂ ਬਾਹਾਂ ਕੱਢ ਕੇ ਗੱਲ ਕਹੀ ਸੀ ਕਿ ਅਸੀਂ ਕਦੀ ਵੀ ਮਸ਼ੀਨਰੀ ਦਾ, ਸਰਕਾਰੀ ਮਸ਼ੀਨਰੀ ਦਾ ਪ੍ਰਯੋਗ ਨਹੀਂ ਕਰਾਂਗੇ ਰੈਲੀਆਂ 'ਚ, ਲੋਕੀ ਆਪ ਮੁਹਾਰੇ ਆਉਣਗੇ। ਪਰ ਉਸ ਦੇ ਉਲਟੀ ਕਿ ਜਿੰਨਾ ਉਪਯੋਗ ਹੋ ਰਿਹਾ, ਲੋਕੀ ਆਪ ਤਾਂ ਜਾ ਨਹੀਂ ਰਹੇ ਆਪਦੀਆਂ ਵਹੀਕਲਾਂ ਤੇ, ਸਰਕਾਰੀ ਮਸ਼ੀਨਰੀ ਦਾ ਉਪਯੋਗ ਕਰਕੇ ਤਾਂ ਪ੍ਰਾਈਵੇਟ ਨੂੰ ਬੈਨੀਫਿਟ ਦਿੱਤਾ ਜਾ ਰਿਹਾ।